ਲਗਾਤਾਰ ਲੁਧਿਆਣਾ ਦੇ ਵਿੱਚ sasrali ਪਿੰਡ ਦੇ ਬੰਨ੍ਹ ਨੂੰ ਲੈ ਕੇ ਲਗਾਤਾਰ ਕਾਫੀ ਜਿਹੜੀਆਂ ਕਿ ਖਬਰਾਂ ਸਾਹਮਣੇ ਆਈਆਂ ਕਿ ਬੰਨ੍ਹ ਟੁੱਟ ਗਿਆ ਤੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ, ਤੇ ਇਹ ਖਬਰ ਉਹਨਾਂ ਲੋਕਾਂ ਵਾਸਤੇ ਖਾਸ ਹੈ ਕਿਉਂਕਿ ਡਰਨ ਦੀ ਕੋਈ ਜ਼ਰੂਰਤ ਨਹੀਂ। ਮੌਕੇ ਦੇ ਉੱਤੇ ਪ੍ਰਸ਼ਾਸਨ ਜਿਹੜਾ ਕਿ ਲਗਾਤਾਰ ਅ, ਕੰਮ ਕਰ ਰਿਹਾ, ਬੰਨ੍ਹ ਉਹਨਾਂ ਦੇ ਵੱਲੋਂ ਪੱਕੇ ਕਰ ਦਿੱਤੇ ਗਏ ਨੇ। ਹਾਲਾਂਕਿ ਥੋੜਾ ਬਹੁਤਾ ਜਿਹੜਾ ਪਾਣੀ ਓਵਰਫਲੋ ਹੋਇਆ ਕਿ ਨਾਲ ਲੱਗਦੇ ਖੇਤਾਂ ਦੇ ਵਿੱਚ ਪਾਣੀ ਗਿਆ, ਜਿਸ ਕਰਕੇ ਲੋਕਾਂ ਦੀ, ਕਿਸਾਨਾਂ ਦੀ ਫਸਲ ਖਰਾਬ ਹੋ ਚੁੱਕੀ ਹੈ, ਪਰ ਅ, ਇਸ ਦਾ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਖਤਰੇ ਵਾਲੀ ਕੋਈ ਵੀ ਗੱਲ ਨਹੀਂ ਹੈ ਤੇ ਅਫਵਾਹਾਂ ਤੋਂ ਵੀ ਪ੍ਰਸ਼ਾਸਨ ਦੇ ਵੱਲੋਂ ਬਚਣ ਦੀ ਅਪੀਲ ਕੀਤੀ ਗਈ ਹੈ ਕਿ ਲੋਕਾਂ ਨੂੰ ਡਰਾਇਆ ਬਹੁਤ ਜਾ ਰਿਹਾ, ਪਰ ਅਜਿਹੀ ਕੋਈ ਵੀ ਗੱਲਬਾਤ ਨਹੀਂ ਹੈ, ਸਾਰਾ ਜਿਹੜਾ ਖਤਰਾ ਉਹ ਟਲ ਚੁੱਕਿਆ। ਹਾਲਾਂਕਿ ਲੋਕਾਂ ਨੂੰ ਨਾਲ ਨਾਲ ਸੁਚੇਤ ਰਹਿਣ ਦੀ ਅਪੀਲ ਵੀ ਪ੍ਰਸ਼ਾਸਨ ਦੇ ਵੱਲੋਂ ਫਿਰ ਵੀ ਕੀਤੀ ਗਈ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਡਰਨ ਦੀ ਜਾਂ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਹੈਗਾ ਉਹ ਬਿਲਕੁਲ ਜਿੱਥੇ ਪਹਿਲਾਂ ਸੀਗਾ ਇੱਕ ਦੋ ਦਿਨ ਪਹਿਲਾਂ ਉਨਾ ਹੀ ਚੱਲਦਾ ਰਿਹਾ ਆ ਰਿਹਾ ਤੇ ਹੌਲੀ ਹੌਲੀ ਇਸ ਤੋਂ ਘਟੇਗਾ, ਕਿਉਂਕਿ ਬੀਬੀਐਮਬੀ ਇਸ ਤੋਂ ਬਾਅਦ ਆਪਣੇ ਵਾਟਰ ਰਿਲੀਜ਼ ਘਟਾਏਗੀ।
ਉਹਨੂੰ ਛੱਡ ਦੋ, ਤੂੰ ਆਪਣਾ ਲਾ।
ਸੋ ਜਿੰਨਾ ਹੁਣ ਵੀ ਪਾਣੀ ਦਾ ਲੈਵਲ ਚੱਲ ਰਿਹਾ, ਇਹਦੇ ਕੰਪੈਰੀਟਿਵ ਵੀ ਆਪਣੀ ਜਿਹੜੀ ਐਡਜੋਇਨਿੰਗ ਲੈਂਡ ਹੈਗੀ ਹੈ, ਜ਼ਿਆਦਾਤਰ ਲੈਂਡ ਜਿਹੜੀ ਹੈਗੀ ਆ ਉਹ ਉੱਚੀ ਹੈ, ਤੋ ਇਸ ਕਰਕੇ ਪਾਣੀ ਓਵਰਫਲੋ ਕਰਨ ਦਾ ਕੋਈ ਡਰ ਨਹੀਂ ਹੈਗਾ। ਜਿਹੜਾ ਇੱਕ ਅੱਧਾ ਖੇਤ ਨੀਵਾਂ ਹੈਗਾ, ਸਿਰਫ ਉਹਦੇ 'ਚ ਪਾਣੀ ਅੱਗੇ ਅੱਗੇ ਜਿਹੜਾ ਆਪਾਂ ਰਿੰਗ ਬੰਦ ਬਣਾਇਆ ਸੀ ਉੱਥੇ ਰੁਕ ਗਿਆ ਹੈਗਾ। ਸੋ ਸਾਰਾ ਸੇਫ ਹੈਗਾ ਔਰ ਸਿਰਫ ਸਾਡੀ ਜਿਹੜੀ ਹੈਗੀ ਹੈ ਜ਼ਮੀਨ ਹੌਲੀ ਹੌਲੀ ਜ਼ਰੂਰ ਖੁਰ ਰਹੀ ਹੈਗੀ ਹੈ, ਉਹ ਨੁਕਸਾਨ ਹੋ ਰਿਹਾ ਹੈਗਾ। ਉਹ ਅਸੀਂ ਜਗ੍ਹਾ ਜਗ੍ਹਾ ਤੇ ਕੋਸ਼ਿਸ਼ ਕਰ ਰਹੇ ਹਾਂ ਆਪਣੇ ਠੋਕਰਾਂ ਲਾ ਕੇ, ਕ੍ਰੇਟਸ ਲਾ ਕੇ ਵੀ ਉਹਨੂੰ ਰੋਕ ਲਈਏ। ਉਹ ਕੁਝ ਦਿਨ ਸਾਡਾ ਕਾਫੀ ਮਿਹਨਤ ਹੁੰਦੀ ਹੈ ਤੇ ਕਿਉਂਕਿ ਕਾਫੀ ਡੂੰਘਾ, ਪੈਂਤੀ ਚਾਲੀ ਫੁੱਟ ਡੂੰਘਾ ਉੱਥੋਂ ਤੋਂ ਥੱਲੇ ਸੁੱਟਣੇ ਪੈਂਦੇ ਆ, ਫਿਰ ਹੌਲੀ ਹੌਲੀ ਉਹ ਉੱਪਰ ਆਉਂਦੇ ਨੇ ਤੇ ਉਹ ਕਾਫੀ ਟਾਈਮ ਲੱਗ ਜਾਂਦਾ, ਤਿੰਨ ਚਾਰ ਪੰਜ ਘੰਟੇ ਲੱਗਦੇ ਨੇ ਉਹਨੂੰ। ਤੇ ਉਸ ਤੋਂ ਬਾਅਦ ਫਿਰ ਉਹ ਇੱਕ ਦੋ ਘੰਟੇ ਬਾਅਦ, ਕਿਉਂਕਿ ਸਪੀਡ ਬਹੁਤ ਥੱਲਿਓਂ ਕਟਿੰਗ ਹੋ ਰਹੀ ਹੈ ਤੇ ਉਹ ਵੀ ਸਾਡੇ ਡਿੱਗ ਜਾਂਦੇ ਨੇ, ਪਰ ਉਹਦੇ ਨਾਲ ਥੋੜਾ ਕਿ ਕਟਿੰਗ ਘਟ ਜਾਂਦੀ ਆਲੇ ਦੁਆਲੇ। ਸੋ ਸਾਡੀ
ਬਿਲਡਿੰਗ ਵੀ ਦੇਖੀ ਜਾ ਰਹੀ ਖਸਤਾ ਹਾਲਤ ਚ ਬਣੀ ਹੋਈ ਹੈ ਜੀ, ਪਾ- ਆ, ਪਾਣੀ ਦੀ ਲੈਵਲ ਬਹਾਵ ਦੇ ਨਾਲ ਦੀਵਾਰ ਗਿਰਦੀ ਜਾ ਰਹੀ।
ਮਾਰ ਕੀਤੀ, ਬਿਲਡਿੰਗ ਨੂੰ ਵੀ ਮਾਰ ਕੀਤੀ।
ਇਹ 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 ਹਾਂ ਬਿਲਡਿੰਗ ਜੀ ਇਹ ਖਾਲੀ ਸੀ, ਪਹਿਲਾਂ ਤੋਂ ਹੀ ਖਾਲੀ ਸੀ, ਜਦੋਂ ਤੋਂ ਅਸੀਂ ਇੱਥੇ ਸ਼ੁਰੂ ਕੀਤਾ ਹੈਗਾ ਉਦੋਂ ਤੋਂ ਖਾਲੀ ਸੀ, ਇੱਥੇ ਕੋਈ ਫੈਮਿਲੀ ਨਹੀਂ ਰਹਿੰਦੀ ਹੈਗੀ। ਤੇ ਇਹਦਾ ਹੁਣ ਇੱਕ ਪਹਿਲਾਂ ਵੀ ਇੱਥੇ ਪਿੱਛੇ ਬਿਲਡਿੰਗ ਸੀਗੀ, ਉਹ ਵੀ ਛੋਟਾ ਇੱਕ ਕੋਠਾ ਸੀਗਾ, ਉਹ ਵੀ ਡਿੱਗਿਆ ਸੀਗਾ, ਕਿਉਂਕਿ ਉਹ ਤੇ ਨੈਚੁਰਲੀ ਜਦੋਂ ਖਾਰ ਲੱਗ ਰਹੀ ਥੱਲਿਓਂ ਜੜ੍ਹ ਤੋਂ ਤੇ ਡਿੱਗੇਗੀ। ਤੋ ਅਸੀਂ ਇੱਥੇ ਕੋਈ ਬੰਦਾ ਨਹੀਂ ਰਹਿ ਰਿਹਾ ਹੈਗਾ। ਤੇ
ਕਿੰਨੇ ਕੁ ਏਕੜ ਜ਼ਮੀਨ ਜੇ ਸਰ ਜਿਹੜੀ ਆ ਹੁਣ ਤੱਕ ਹੋ ਚੁੱਕੀ ਹੈ?
ਤਕਰੀਬਨ ਸਾਡੀ ਦੋ ਸੌ ਏਕੜ ਦੇ ਲਗਭਗ ਜੋ ਸਾਡਾ ਰਫ ਅੰਦਾਜ਼ਾ ਹੈਗਾ ਹਜੇ ਤੱਕ ਗਈ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਮਿਨੀਮਾਈਜ਼ ਕਰੀਏ। ਸੋ ਲੋਕਾਂ ਨੂੰ ਅਪੀਲ ਹੈ ਕਿ ਵੀ ਇੱਥੇ ਨਾ ਆਉਣ, ਕਿਉਂਕਿ ਇੱਥੇ ਨਾ ਹਰ ਜਗ੍ਹਾ ਜ਼ਮੀਨ ਇੱਥੇ ਖੁਰ ਰਹੀ ਹੈ। ਇਹ ਜਿਹੜੀ ਇਹਦੀ ਸੋਇਲ ਦੀ ਸਟਰਕਚਰ ਇਦਾਂ ਦੀ ਹੈ ਕਿ ਉੱਪਰ ਦੋ ਤਿੰਨ ਫੁੱਟ ਮਿੱਟੀ ਹੈ, ਥੱਲੇ ਸੁਧਾ ਰੇਤਾ ਹੈਗਾ, ਤਾਂ ਪਾਣੀ ਥੱਲਿਓਂ ਮਾਰ ਕਰ ਰਿਹਾ ਰੇਤੇ ਤੇ, ਉਹ ਰੇਤਾ ਥੱਲਿਓਂ ਕੱਢ ਦਿੰਦਾ ਤੇ ਫਿਰ ਉੱਪਰ ਜਿਹੜੀ ਮਿੱਟੀ ਦੀ ਹੁੰਦੀ ਹੈ ਢਿੱਗ ਉਹ ਐਂ ਡਿੱਗ ਜਾਂਦੀ ਹੈ। ਤੇ ਉੱਥੇ ਨਾ ਖੜਨ, ਘੱਟੋ ਘੱਟ ਪੰਜਾਹ ਫੁੱਟ ਪਿੱਛੇ ਖੜਨ, ਪੰਜਾਹ ਫੁੱਟ ਘੱਟੋ ਘੱਟ ਪਿੱਛੇ ਖੜਨ। ਔਨ ਲੁੱਕਰ ਜਿਹੜੇ ਸਿਰਫ ਦੇਖਣ ਆ ਰਹੇ ਹੈਗੇ ਆ ਉਹ ਨਾ ਆਉਣ, ਕਿਉਂਕਿ ਇਹਦੇ ਨਾਲ ਹਾਂ ਨਾ ਨਾ ਬਿਲਕੁਲ ਸਹਿਮ ਦਾ ਮਾਹੌਲ ਨਹੀਂ ਹੈ।
ਕਿਹਾ ਜਾਵੇ ਖਤਰਾ ਤਾਂ ਨਹੀਂ, ਸਹਿਮ ਦਾ ਮਾਹੌਲ ਜਿਹੜਾ ਬਣਿਆ ਹੋਇਆ?
ਉਹੀ ਆਪਾਂ ਦੇਖੋ ਤੁਸੀਂ
ਅੱਛਾ ਸਰ, ਬੀਬੀਐਮਬੀ ਦੀ ਰਿਪੋਰਟ ਹੁਣ ਕੀ ਕਹਿੰਦੀ ਹੈ, ਪਾਣੀ ਘਟੂਗਾ?
ਪਾਣੀ ਘਟੇਗਾ ਜੀ,
ਇਹ ਪਾਣੀ ਘਟਿਆ ਹੋਇਆ ਥੋੜੀ ਪਾਣੀ ਘਟਿਆ, ਕਿਉਂਕਿ ਪਾਣੀ ਵੀ।
ਹਾਂ ਪਾਣੀ ਹੌਲੀ ਹੌਲੀ ਘਟਾਇਆ ਜਾਏਗਾ।